ਦੋਸਤੋ, ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਗੁਰਸਿੱਖ ਬਜ਼ੁਰਗ ਬਾਪੂ ਹੈ ਅਤੇ ਹਾਲਾਤ ਵੀ ਤੁਸੀਂ ਜਿਹੜੇ ਆ ਘਰ ਦੇ ਵੇਖ ਸਕਦੇ ਹੋ। ਆਹ ਹਾਲਾਤ ਨੇ, ਮੰਜੇ ਤੇ ਹੈ ਬਾਪੂ ਤੇ ਦੋਨੋਂ ਗੁਰਦੇ ਜਿਹੜੇ ਨੇ ਉਸ ਬਜ਼ੁਰਗ ਦੇ ਖਰਾਬ ਨੇ। ਇਹ ਨੇ ਅਸਲ ਲੋੜਵੰਦ। ਜੀ ਹਾਂ ਦੋਸਤੋ, ਇਹ ਨੇ ਅਸਲ ਲੋੜਵੰਦ ਜਿਨ੍ਹਾਂ ਦੇ ਤੱਕ ਤੁਹਾਡੀ ਮਦਦ ਜਿਹੜੀ ਹੈ ਉਹ ਪਹੁੰਚਣੀ ਜ਼ਰੂਰੀ ਹੈ। ਤਾਂ ਕਿਸ ਤਰੀਕੇ ਦੇ ਨਾਲ ਬਜ਼ੁਰਗ ਮਾਤਾ ਜਿਹੜੀ ਹੈ ਉਹ ਘਰਾਂ ਦਾ ਕੰਮ ਕਰਕੇ ਇਸ ਬਜ਼ੁਰਗ ਬਾਪੂ ਦੀ ਦਵਾਈ ਲਿਆਉਂਦੀ ਹੈ ਤੇ ਇੱਕ ਇੱਕ ਮੁੰਡਾ ਹੈ ਜਿਹੜਾ ਇਹਨਾਂ ਦਾ, ਇੱਕ ਮੁੰਡਾ ਜਿਹੜਾ ਉਹ ਨਸ਼ੇੜੀ ਹੈ। ਜੀ ਹਾਂ ਦੋਸਤੋ, ਇੱਕ ਅ, ਮੁੰਡਾ ਜਿਹੜਾ ਨਸ਼ੇੜੀ ਹੈ। ਤਾਂ ਆਹ ਹਾਲਾਤ ਨੇ ਕਿ ਜਿਹੜਾ ਘਰ ਦਾ ਮੁਖੀਆ ਉਹ ਮੰਜੇ ਤੇ ਹੈ, ਪੁੱਤਰ ਨਸ਼ੇੜੀ ਹੈ ਅਤੇ ਤੁਸੀਂ ਵੇਖ ਸਕਦੇ ਹੋ ਕਿ ਮਾਤਾ ਜੀ ਜਿਹੜੇ ਨੇ ਉਹ ਲੋਕਾਂ ਦੇ ਘਰਾਂ ਦਾ ਕੰਮ ਕਰਨ ਤੋਂ ਬਾਅਦ ਜਿਹੜਾ ਹੈ ਇਸ ਬਜ਼ੁਰਗ ਦੀ ਦਵਾਈ ਲਿਆਉਂਦੇ। ਮੈਂ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦਾ, ਜਿੰਨੇ ਵੀ ਐਨ ਆਰ ਆਈ ਭਰਾ ਵੇਖ ਰਹੇ ਨੇ, ਜਿੱਥੋਂ ਤੱਕ ਵੀ ਵੀਡੀਓ ਪਹੁੰਚ ਰਹੀ ਹੈ ਦੋਸਤੋ, ਇਹਨਾਂ ਦੀ ਮਦਦ ਜ਼ਰੂਰ ਕਰਿਓ। ਅ, ਮਾਤਾ ਜੀ, ਕੀ ਨਾਮ ਤੁਹਾਡਾ ਤੇ ਕਿਹੜਾ ਇਹ ਇਲਾਕਾ ਹੈ ਜੀ?
ਇਹ tarantaran ਦਾ ਵੀਰ ਜੀ ਇਲਾਕਾ ਵਾ, ਥੋੜਾ ਚੌਂਕੀ ਆ।
ਜੀ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਂ ਰਾਜ ਕੌਰ ਆ ਤੇ ਕੁਲਵੰਤ ਸਿੰਘ ਘਰ ਵਾਲੇ ਦਾ ਨਾਮ ਆ।
ਅੱਛਾ ਜੀ, ਇਹ ਤੁਹਾਡੇ ਪਤੀ ਨੇ?
ਹਾਂਜੀ ਹੈ।
ਇਹ ਕੀ ਗੱਲਬਾਤ ਹੋਈ ਹੈ ਸਾਰੀ ਜਿਹੜੇ ਮੰਜੇ ਤੇ ਨੇ?
ਇਸ ਤਰ੍ਹਾਂ ਹੀ ਬਸ ਜੀ, ਸ਼ੂਗਰ ਸ਼ਾਗਰ ਜੀ ਸੀਗੀ, ਥੋੜ੍ਹਾ ਬਹੁਤਾ ਤੁਰਦੇ ਫਿਰਦੇ, ਕੰਮ ਤੇ ਇਹਨਾਂ ਕੋਲ ਪਹਿਲਾਂ ਵੀ ਨਹੀਂ ਸੀ ਹੁੰਦਾ, ਹੁਣ ਦੇਖੋ ਗੁਜ਼ਾਰਾ ਕਰਦੇ ਹਾਂ।
ਜੀ ਜੀ
ਹੁਣ ਤਾਂ ਦੋ ਸਾਲ ਹੋ ਗਏ ਬਿਲਕੁਲ ਮੰਜੇ 'ਤੇ, ਕਈ ਵਾਰਾਂ ਲੈਟਰੀਆਂ ਵੀ ਮੰਜੇ 'ਤੇ ਹੀ ਨਿਕਲਦੀਆਂ, ਕਈ ਕਈ ਕਛਹਿਰੇ ਲਿਬੜ ਜਾਂਦੇ ਆ, ਬਹੁਤ ਮੰਦੀ ਹਾਲਤ ਹੁੰਦੀ ਆ।
ਜੀ ਜੀ
ਬਾਥਰੂਮ ਵੀ ਇੱਥੇ ਕਰਾਈਦਾ ਵਾ ਅਤੇ ਬਸ ਇਸ ਤਰ੍ਹਾਂ ਹੀ ਹਾਲਤਾਂ ਵਾ।
ਜੀ। ਕਿੰਨਾ ਸਮਾਂ ਹੋ ਗਿਆ ਇਹਨਾਂ ਨੂੰ ਮੰਜੇ ਤੇ?
ਮੰਜੇ 'ਤੇ ਦੋ ਸਾਲ ਹੋ ਗਏ ਪੂਰੇ, ਮੰਜੇ ਤੋਂ ਉੱਠ ਨਹੀਂ ਸਕਦੇ।
ਅੱਛਾ ਜੀ, ਤੇ ਪਰਿਵਾਰ ਦੇ ਵਿੱਚ ਕਿੰਨੇ ਮੈਂਬਰ ਹੋ ਤੁਸੀਂ?
ਹਾਂਜੀ। ਮੈਂਬਰ ਅਸੀਂ ਬਸ ਇੱਕ ਗੁੱਡੀ ਆ ਅਤੇ ਕਾਕਾ, ਚਾਰ ਮੈਂਬਰ ਆ। ਮੁੰਡਾ ਤਾਂ ਉਹ ਨਸ਼ੇੜੀ ਆ, ਉਹ ਤਾਂ ਕੰਮ ਹੀ ਨਹੀਂ ਕਰਦਾ।
ਅੱਛਾ
ਵੱਡੀ ਗੁੱਡੀ ਉਹ ਵਿਆਹਤੀ ਆ।
ਅੱਛਾ ਜੀ, ਮੁੰਡਾ ਅ, ਕੀ ਕੰਮ ਕਰਦਾ ਵੈਸੇ?
ਕੋਈ ਨਹੀਂ ਕੰਮ ਕਰਦਾ, ਬਸ ਇਸ ਤਰ੍ਹਾਂ ਹੀ ਘੁੰਮਦਾ ਰਹਿੰਦਾ ਆਪਣੇ, ਜੇ ਕੋਈ ਦਿਹਾੜੀ ਲਾਉਂਦਾ ਤਾਂ ਆਪਣਾ ਹੀ ਨਸ਼ਾ ਕਰ ਲੈਂਦਾ, ਉਹ ਛੇਤੀ ਘਰ ਹੀ ਨਹੀਂ ਵੜਦਾ।
ਅੱਛਾ ਜੀ ਅੱਛਾ ਜੀ, ਇਹ ਅਜਿਹੇ ਹਾਲਾਤਾਂ 'ਚ ਕੋਈ ਰਿਸ਼ਤੇਦਾਰ ਵੀ ਨਹੀਂ ਬੋੜਿਆ ਫਿਰ ਮਾਤਾ ਜੀ?
ਹਾਂਜੀ। ਕੋਈ ਨਹੀਂ, ਰਿਸ਼ਤੇਦਾਰ ਵੀ ਕੋਈ ਨਹੀਂ ਬੌੜਿਆ ਵੀ।
ਅੱਛਾ ਜੀ, ਤੁਸੀਂ ਇਹ ਸਰਕਾਰੀ ਦਰਬਾਰੇ ਕੋਈ ਮੁਹੱਲੇ ਦਾ ਪ੍ਰਧਾਨ ਕਿਸੇ ਕੋ ਗਏ ਹੋ ਕਿ ਸਾਡਾ ਇਲਾਜ ਕਰਵਾ ਦਿੱਤਾ ਜਾਵੇ?
ਹਾਂਜੀ।
ਕਿਸੇ ਤੋਂ ਗਏ ਤੁਸੀਂ?
ਕਿ ਕੋਈ ਨਹੀਂ ਬੌੜਿਆ ਨਹੀਂ ਗਾ, ਕੋਈ ਨਹੀਂ ਬੌੜਿਆ ਵੀ।
ਹਾਂਜੀ, ਕਿਸੇ ਅੱਗੇ ਗੁਹਾਰ ਲਗਾਈ ਹੋਵੇ?
ਕੋਈ ਨਹੀਂ ਸੁਣਦਾ, ਗੁਹਾਰ ਕਿਹਦੇ ਕੋਲ ਲਾਉਣੀ ਆ, ਕੋਈ ਨਹੀਂ ਸੁਣਦਾ।
ਅੱਛਾ, ਨਹੀਂ ਸੁਣੀ ਕਿਸੇ ਨੇ।
ਨਾ, ਕੋਈ ਨਹੀਂ।
ਕੀ ਪ੍ਰੋਬਲਮ ਕੀ ਆਈ ਹੈ ਬਾਪੂ ਜੀ ਉਹਨਾਂ ਨੂੰ?
ਇਹਨੂੰ ਗੁਰਦੇ ਦੇ ਖਰਾਬ ਆਏ ਨੇ, ਉਹਨਾਂ ਪੀਲੀਆ ਵੀ ਦੱਸਿਆ ਵਾ, ਹੋਰ ਅੰਦਰ ਪਤਾ ਨਹੀਂ।
ਅੱਛਾ, ਪੀਲੀਆ ਵੀ ਦੱਸਿਆ ਤੇ ਗੁਰਦੇ ਵੀ ਖਰਾਬ ਹੈ।
ਹਾਂ, ਗੁਰਦੇ ਵੀ ਖਰਾਬ, ਇੱਥੇ ਧੁੰਨੀ ਦੇ ਵਿੱਚ ਅੰਦਰ ਧਰਨਾਂ ਦੇ ਵਿੱਚ ਹਰਨੀਆਂ ਵੀ ਦੱਸਿਆ ਵਾ।
ਅੱਛਾ ਜੀ
ਕਾਫੀ ਸੋਜਾਂ ਤੇ ਸੋਜਾਂ ਬਹੁਤ ਜ਼ਿਆਦੀਆਂ, ਬਾਥਰੂਮ ਵੀ ਨਹੀਂ ਆਉਂਦਾ।
ਜੀ, ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਕਿ ਤਸਵੀਰ ਜਿਹੜੀ ਵਿਖਾ ਦਿੱਤੀ ਜਾਵੇ। ਤੁਸੀਂ ਵੇਖ ਸਕਦੇ ਹੋ ਆਹ ਹਾਲਾਤ ਨੇ ਉਸ ਬਜ਼ੁਰਗ ਬਾਪੂ ਦੇ, ਜੋ ਕਿ ਪੀਲੀਆ ਵੀ ਹੈ ਅਤੇ ਉਸ ਬਜ਼ੁਰਗ ਬਾਪੂ ਦੇ ਗੁਰਦੇ ਵੀ ਖਰਾਬ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਉਹ ਜੀ, ਕਿਹੋ ਜਿਹੀ ਮਦਦ ਹੋਣੀ ਚਾਹੀਦੀ ਹੈ ਇਲਾਜ ਕਰਵਾ ਕੇ? ਜਿੰਨੇ ਵੀ ਦਾਨੀ ਸੱਜਣ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਕੋ ਪੰਜਾਹ ਹਜ਼ਾਰ ਰੁਪਈਆ ਮਦਦ ਕਰ ਦਿਓ।
ਅੱਛਾ ਜੀ,
ਜਿਹਦਾ ਕਰਜ਼ਾ ਕੁਰਜ਼ਾ ਦੇਣਾ ਹੋਊਗਾ, ਦਿੱਤਾ ਜਾਵੇਗਾ।
ਅੱਛਾ ਜੀ, ਅੱਛਾ ਜੀ।
ਹਾਂਜੀ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਮੰਜੇ ਤੇ?
ਦੋ ਸਾਲ ਹੋ ਗਏ ਜੀ।
ਵੈਸੇ ਕੰਮ ਕਾਹਦਾ ਕਰਦੇ ਸੀ ਤੁਸੀਂ?
ਪਹਿਲੋਂ ਮੈਂ ਜਦੋਂ ਚੰਗਾ ਹੁੰਦਾ ਨਾ, ਉਦੋਂ ਮੈਂ ਗੇਟ 'ਤੇ ਹੁੰਦਾ ਹਾਂ।
ਹਾਂਜੀ। ਅੱਛਾ ਜੀ।
ਜਿਉਂ ਤੋਂ ਮੇਰੀ ਨਿਗਾਹ ਵੀ ਚੱਲ ਗਈ, ਇਹ ਵੀ ਕੰਮ ਹੋ ਗਿਆ। ਉਦੋਂ ਤੋਂ ਹੀ ਮੈਨੂੰ ਆਖਣ ਲੱਗੇ, ਜੇ ਤੇਰੇ ਕੋਲ ਸਮਾਨ ਨਹੀਂ ਜਾਂਦਾ ਤਾਂ ਕੀ ਕਰੇਗਾ?
ਅੱਛਾ ਜੀ।
ਕੋਈ ਲਾਗੋਂ ਹੀ ਸਮਾਨ ਚੁੱਕ ਕੇ ਨਾ ਗਾਂਹ ਹੋਵੇ।
ਹਾਂ ਜੀ।
ਆਹ ਗੱਲ ਹੋਈ।
ਤੇ ਬੱਚਿਆਂ ਨੇ ਕਦੀ ਦਵਾਈ ਲਿਆ ਕੇ ਨਹੀਂ ਦਿੱਤੀ?
ਬੱਚੇ ਆਪਣਾ ਹੀ ਨਹੀਂ ਮੈਂ ਕਰਦਾ, ਇਹਨਾਂ ਚੱਲਦਾ ਰਹਿਣਾ, ਮੈਨੂੰ ਕੀ ਲਿਆ ਕੇ ਦੇਣੀ? ਉਹ ਤੇ ਨਸ਼ਾ ਪੀ ਜਾਂਦਾ, ਉਹ ਤੇ ਦਰ
ਕਿਹੜਾ ਨਸ਼ਾ ਕਰਦਾ?
ਪਤਾ ਨਹੀਂ, ਬੀੜੀਆਂ ਬਾੜੀਆਂ ਜਿਹੀਆਂ ਪੀਂਦਾ ਹੋਰ ਕੀ।
ਇਹ ਬੀੜੀਆਂ, ਤਮਾਕੂ।
ਅੱਛਾ ਜੀ।
ਹਾਂ।
ਠੀਕ ਹੈ
ਕੰਮ ਹੀ ਨਹੀਂ ਕਰਦਾ ਪਰ ਜਿੰਨਾ ਕਰਦਾ ਉਹਨਾਂ।
ਜੀ। ਕੀ ਮਦਦ ਮੰਗਦੇ ਜੇ ਜਿੰਨੇ ਵੀ ਸੱਜਣ ਵੇਖ ਰਹੇ ਨੇ, ਜਿਹੜੇ ਗਰੀਬਾਂ ਦੀ ਬਾਂਹ ਫੜਦੇ ਨੇ, ਕੀ ਮਦਦ ਹੋਣੀ ਚਾਹੀਦੀ ਤੁਹਾਡੀ?
ਮਦਦ ਇਹੋ ਹੀ ਪੈਸੇ ਧੇਲੇ ਦੀ ਕਰਨਾ, ਇਹਦੀ ਦਵਾਈ ਦਵੂਈ ਕਰਾਈਏ, ਕਰਜ਼ਾ ਦੇਣ ਵਾ ਪੰਜਾਹ ਹਜ਼ਾਰ ਰੁਪਏ ਤੇ ਪਿੱਛੋਂ ਹੀ ਕਰਜ਼ਾ ਕੁਰਜ਼ਾ ਹੀ ਦੇਣ ਵਾਲਾ ਮੇਰਾ ਹੈਗਾ ਵਾ, ਉਹ ਬੜਾ ਤੰਗ ਕਰਦੇ ਨੇ।
ਜੀ ਜੀ।
ਤੇ ਗਾੜੀ ਹੋਰ ਫਿਰ ਮਦਦ ਦੇਣ ਵੀ ਚਲੋ ਮੈਂ ਤੇ ਰਹਿ ਕੇ ਦਵਾਈ ਦਵੂਈ ਕਰਾਵਾਂ।
ਜੀ।
ਤੇ ਬਾਕੀ ਇਹਦਾ ਦਵਾਈ ਵੀ ਹੋਵੇ ਘਰ, ਖਾਣ ਨੂੰ ਵੀ ਕੁਛ ਚਾਹੀਦਾ ਬਸ।
ਜੀ। ਤਾਂ ਦੋਸਤੋ, ਅ, ਤੁਸੀਂ ਵੇਖਿਆ ਤਸਵੀਰਾਂ ਦੇ ਵਿੱਚ, ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਕਿ ਤਸਵੀਰਾਂ ਘਰ ਦੀਆਂ ਵੀ ਤੁਸੀਂ ਵੇਖ ਰਹੇ ਹੋਗੇ, ਤੇ ਮੈਂ ਇਸ ਪਰਿਵਾਰ ਦਾ ਨੰਬਰ ਜਿਹੜਾ ਹੈ ਉਹ ਜਿੰਨੇ ਵੀ ਸਾਡੇ ਸੱਜਣ ਦੇਖ ਰਹੇ ਨੇ, ਮੈਂ ਇਸ ਪਰਿਵਾਰ ਦਾ, ਗਰੀਬ ਪਰਿਵਾਰ ਦਾ ਨੰਬਰ ਸ- ਤੁਹਾਡੇ ਨਾਲ ਸਾਂਝਾ ਕਰ ਰਿਹਾ, ਤਾਂ ਤੁਸੀਂ ਮਦਦ ਜਿਹੜੀ ਜ਼ਰੂਰ ਕਰਿਓ। ਇਹਨਾਂ ਦਾ ਨੰਬਰ ਹੈ ਪਚਾਨਵੇਂ ਜ਼ੀਰੋ ਸੋਲਾਂ ਚਾਲੀ ਛੇ ਛਿਹੱਤਰ। ਇੱਕ ਵਾਰ ਫਿਰ ਬੋਲ ਦਿੰਦੇ ਆ, ਪਚਾਨਵੇਂ ਜ਼ੀਰੋ ਸੋਲਾਂ ਚਾਲੀ ਛੇ ਛਿਹੱਤਰ ਨੰਬਰ ਹੈ। ਤਾਂ ਤੁਸੀਂ ਮਦਦ ਜਿਹੜੀ ਹੈ ਉਹ ਫੋਨ ਕਰਕੇ ਇਸ ਨੰਬਰ ਤੇ ਕਰ ਸਕਦੇ ਹੋ। ਤੁਸੀਂ ਵੇਖਿਆ ਕਿਵੇਂ ਇੱਕ ਲੋੜਵੰਦ ਪਰਿਵਾਰ ਹੈ, ਗੁਰਸਿੱਖ ਬਾਪੂ ਹੈ ਕਿ ਜਿਸ ਦੀ ਹਾਲਤ ਇੰਨੀ ਮੰਦੀ, ਪਿਛਲੇ ਦੋ ਸਾਲ ਤੋਂ ਮੰਜੇ ਤੇ ਹੈ ਅਤੇ ਈਵਨ ਕਿ ਬਾਥਰੂਮ ਵੀ ਜਿਹੜਾ ਹੈ ਉਹ ਕਈ ਵਾਰ ਮੰਜੇ ਤੇ ਨਿਕਲ ਜਾਂਦਾ ਹੈ, ਉਹਨਾਂ ਨੇ ਦੱਸਿਆ। ਤੇ ਪਤਨੀ ਜਿਹੜੀ ਹੈ ਲੋਕਾਂ ਦੇ ਘਰਾਂ ਦਾ ਕੰਮ ਕਰਨ ਤੋਂ ਬਾਅਦ ਉਸ ਬਜ਼ੁਰਗ ਬਾਪੂ ਦੀ ਦਵਾਈ ਲਿਆਉਂਦੇ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, tarantaran.